ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇੱਕ ਦੋ ਬੇਨਤੀਆਂ ਕਰਨੀਆਂ, ਜੋ ਕਿ ਅੱਜ ਛੱਬੀ ਕੁ ਤਰੀਕ ਨੂੰ, ਤਿੰਨ ਕੁ ਦਿਨ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਦੀ ਲੈਟਰ ਪੈਡ ਥੱਲੇ ਇੱਕ ਨਵਾਂ ਹੀ ਸ਼ੋਸ਼ਾ ਛੱਡਿਆ ਗਿਆ ਹੈ। ਉਹ ਇਹ ਹੈ ਕਿ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਲੰਮੇ ਸਮੇਂ ਤੋਂ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਆ, ਉਹਦਾ ਖੰਡਨ ਕੀਤਾ ਗਿਆ ਹੈ। ਤਿੰਨ ਨਿਸ਼ਾਨ ਸਾਹਿਬਾਂ ਦੀਆਂ ਫੋਟੋਆਂ ਲਾ ਕੇ ਸੰਗਤਾਂ ਦੇ ਉੱਪਰ ਇੱਕ ਠੋਸਿਆ ਗਿਆ ਪ੍ਰੋਗਰਾਮ ਆ, ਜਿਸ ਵਿੱਚ ਕਿਹਾ ਗਿਆ ਕਿ ਇਹ ਸੂਰਮਾਈ ਸੁਰਮਾ ਰੰਗਾ ਦਾ ਨੀਲਾ ਜਿਹਾ ਰੰਗ ਚੜਾਉਣਾ ਤੇ ਜਾਂ ਬਸੰਤੀ ਰੰਗ ਚੜਾਉਣਾ। ਇਹ ਨਵਾਂ ਹੀ ਪਤਾ ਪਤਾ ਨਹੀਂ ਸ਼ੋਸ਼ਾ ਛੱਡ ਦਿੱਤਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੇ। ਹੁਣ ਤੁਹਾਡੀ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ ਵਿੱਚ ਆ, ਹਰਿਆਣੇ ਵਿੱਚ ਇੱਕ ਕਮੇਟੀ ਆ, ਇੱਕ ਦਿੱਲੀ ਵਿੱਚ ਕਮੇਟੀ ਆ। ਕੱਲ੍ਹ ਨੂੰ ਉਹ ਨਵਾਂ ਸ਼ੋਸ਼ਾ ਛੱਡ ਦੇਣਗੇ। ਸਾਨੂੰ ਕੋਈ ਚਾਲੀ ਕੁ ਸਾਲ ਤੋਂ ਅਸੀਂ ਅੰਮ੍ਰਿਤ ਸੰਚਾਰ ਵਿੱਚ ਪੰਜਾਂ ਪਿਆਰਿਆਂ ਦੀ ਸੇਵਾ ਕਰਦੇ ਹਾਂ। ਅਸੀਂ ਚਾਰ ਰੰਗ ਦੱਸੇ, ਕੇਸਰੀ, ਸਫੈਦ, ਨੀਲਾ ਤੇ ਕਾਲਾ। ਜਿੰਨੇ ਵੀ ਅੱਜ ਕੱਲ੍ਹ ਦੇ ਰਹਿਤਨਾਮੇ ਆ, ਜਿੰਨੀਆਂ ਵੀ ਮਰਯਾਦਾ, ਕੇਸਰੀ, ਸਫੈਦ, ਨੀਲਾ ਤੇ ਕਾਲਾ। ਤੁਸੀਂ ਦੱਸੋ ਹੁਣ ਕੇਸਰੀ ਰੰਗ ਨੂੰ ਤੁਸੀਂ ਕਿੱਦਾਂ ਖਤਮ ਕਰ ਸਕਦੇ ਆ? ਦੁਨੀਆ ਭਰ ਦੇ ਵਿੱਚ ਕੇਸਾਂ ਸਿੰਘਾਂ ਦੇ ਸਿਰਾਂ ਉੱਤੇ ਕੇਸਰੀ ਦਸਤਾਰਾਂ ਸਜਾਈਆਂ ਗਈਆਂ। ਮੌਜੂਦਾ ਸੰਘਰਸ਼ ਚੱਲਿਆ, ਜਿਨ੍ਹਾਂ ਦੇ ਸਿਰ ਤੇ ਕੇਸਰੀ ਦਸਤਾਰਾਂ ਬੰਨ੍ਹ ਕੇ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ, ਉਹ ਤੁਸੀਂ ਲੋਕ ਤਾਂ ਮਰਨੇ ਵਾਲੇ ਵੀ ਹੈ ਨਹੀਂਗੇ, ਤੁਹਾਨੂੰ ਅਕਲ ਕੋਈ ਹੈ ਹੀ ਨਹੀਂ। ਕਿੱਦਾਂ ਤੁਸੀਂ, ਤੁਹਾਨੂੰ ਕਿ ਕਿਹਨੇ ਦਿੱਤੀ ਆ? ਇਹ ਜਿਹੜਾ ਤੁਹਾਡਾ ਸ਼ੋਸ਼ਾ ਹੈ ਨਾ, ਸਾਰਾ ਹੀ ਸਮਝਦੇ ਆ, ਕਿਉਂਕਿ ਸੁਖਬੀਰ ਬਾਦਲ ਦੀ ਪੇਸ਼ੀ ਹੋ ਰਹੀ ਆ, ਉਹਦਾ ਰੌਲਾ ਰੱਪਾ ਪੈ ਰਿਹਾ, ਉਹਨੂੰ ਬਚਾਉਣ ਵਾਸਤੇ ਜਿਹੜਾ ਉਹਦੇ ਚਮਚੇ ਆ ਨਾ ਇੱਥੇ ਬੈਠੇ ਸ਼੍ਰੋਮਣੀ ਕਮੇਟੀ ਦੇ ਵਿੱਚ, ਉਹਨੇ ਆਹ ਕੰਮ ਕੀਤਾ। ਇਹ ਬਿਲਕੁਲ ਗਲਤ ਚੱਲਦੇ ਆ। ਚਾਰ ਰੰਗ ਆ ਖਾਲਸੇ ਦੇ, ਕੇਸਰੀ, ਸਫੈਦ, ਨੀਲਾ ਤੇ ਕਾਲਾ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਾਂ ਹੋਰ ਵੀ ਜਿੰਨੇ ਕਹਿੰਦੇ ਵੀ ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਤਰ ਹੋਵੋ। ਹੁਣ ਤੁਸੀਂ ਇੱਥੇ ਵਿਹਲੜਾਂ ਨੇ ਇੱਕ ਸ਼ੋਸ਼ਾ ਜਿਹਾ ਦਿੱਤਾ ਛੱਡ। ਪ੍ਰੋਬਲਮ ਹੁਣ ਬਾਹਰਲੇ ਗੁਰਦੁਆਰਾ ਸਾਹਿਬ ਦੇ ਵਿੱਚ ਲੜਿਆ ਕਰਨਗੇ, ਕੋਈ ਕਹੂਗਾ ਨੀਲਾ ਚੜਾਓ, ਕੋਈ ਕਹੂ ਬਸੰਤੀ ਚੜਾਓ, ਤੇ ਪਹਿਲਾਂ ਜਿਹੜਾ ਕੇਸਰੀ ਤੋਂ ਚੱਲਦਾ ਉਹ ਤੇ ਫਿਰ ਬਾਅਦ ਬਾਅਦ ਸ਼ੁਰੂ ਹੋਣਗੇ। ਇਹ ਇੱਕ ਬੇਨਤੀ ਆ, ਤੁਸੀਂ ਇੱਦਾਂ ਬਿਲਕੁਲ ਨਹੀਂ ਕਰ ਸਕਦੇ। ਜੇ ਤੁਸੀਂ ਇਹ ਕੰਮ ਕਰਨਾ, ਤੁਸੀਂ ਪਹਿਲਾਂ ਪੰਥ ਦੀ ਇਕੱਤਰਤਾ ਦੱਸੋ। ਅਕਾਲ ਤਖਤ ਦਾ ਜਥੇਦਾਰ ਪੰਥ ਦੀ ਇਕੱਤਰਤਾ ਸੱਦੇ, ਉਹਦੇ ਵਿੱਚ ਸਾਰੀਆਂ ਸੰਪਰਦਾਵਾਂ, ਸਾਰੇ ਮੁਖੀਆਂ ਨੂੰ ਸੱਦ ਕੇ ਬਹਿ ਕੇ ਫੈਸਲਾ ਕਰ ਸਕਦੇ ਆ। ਤੁਸੀਂ ਇੰਨੇ ਚਿਰ ਤੋਂ ਇਹ ਜਿਹੜਾ ਕੇਸਰੀ ਨਿਸ਼ਾਨ ਸਾਹਿਬ ਝੂਲਦਾ ਆ ਰਿਹਾ, ਉਹਦੇ ਉੱਤੇ ਤੁਸੀਂ ਬਸੰਤੀ ਰੰਗ ਰੰਗ ਠੋਪਣਾ ਸ਼ੁਰੂ ਕਰ ਦਿੱਤਾ। ਬਿਲਕੁਲ ਗਲਤ ਆ, ਬਿਲਕੁਲ ਅਸੀਂ ਇਹਦਾ ਵਿਰੋਧ ਕਰਦੇ ਆ। ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਫੈਸਲਾ ਆ, ਇਹ ਤੇ ਗੌਰ ਕੀਤਾ ਜਾਵੇ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਬੇਨਤੀ ਕਰਦੇ ਆ, ਬੈਠ ਕੇ ਇਹ ਤੇ ਗੌਰ ਕੀ ਗੌਰ ਕੀਤਾ ਜਾਵੇ। ਅੱਜ ਇੱਥੇ ਇੰਗਲੈਂਡ ਵਿੱਚ ਇੱਕ ਚੈਨਲ ਚੱਲਦਾ, ਉਹਨੇ ਵੀ ਇਹਦਾ ਵਿਰੋਧ ਕੀਤਾ।
ਹੋਰ ਵੀ ਬਹੁਤ ਵਿਰੋਧ ਕਰ ਰਿਹਾ। ਬਿਲਕੁਲ ਨਵਾਂ ਵਾਦ-ਵਿਵਾਦ ਨਾ ਛੇੜਿਆ ਜਾਵੇ। ਵਾਦ-ਵਿਵਾਦ ਤਾਂ ਪਹਿਲਾਂ ਹੀ ਬਹੁਤ ਆ, ਹੁਣ ਤੁਸੀਂ ਇਹ ਵਾਦ-ਵਿਵਾਦ ਛੇੜ ਦਿੱਤਾ। ਪਹਿਲਾਂ ਇੱਕ ਰਾਗਮਾਲਾ ਦਾ ਵਾਦ-ਵਿਵਾਦ ਸੀ, ਉਹ ਚਲੋ ਗੁਰੂ ਦੀ ਕਿਰਪਾ ਨਾਲ ਠੰਡਾ ਹੋ ਗਿਆ। ਹੋਰ ਕਈ ਵਾਰ ਵਾਦ-ਵਿਵਾਦ ਜੇ ਮਿਟ ਗਏ ਆ। ਤੁਸੀਂ ਇਹ ਨਵਾਂ ਹੀ ਵਾਦ-ਵਿਵਾਦ ਇੱਕ ਲੈਟਰ ਪੈਡ ਤੇ ਲਿਖ ਕੇ ਸ਼ੋਸ਼ਾ ਛੱਡਤਾ, ਲੋਕਾਂ ਨੂੰ ਭੰਬਲ ਭੂਸੇ 'ਚ ਪਾ ਰਹੇ ਆ। ਬਿਲਕੁਲ ਨਹੀਂ, ਜਿਹੜੇ ਨਿਸ਼ਾਨ ਸਾਹਿਬ ਝੂਲਦੇ ਕਿੰਨੇ ਲੱਖਾਂ ਦੀ ਤਾਦਾਦ ਵਿੱਚ ਹੋਣੇ ਜਿਹੜੇ ਕੇਸਰੀ ਨਿਸ਼ਾਨ ਸਾਹਿਬ ਝੂਲਦੇ ਆ, ਕਿੱਦਾਂ ਤੁਸੀਂ ਬਦਲੀ ਕਰ ਸਕਦੇ ਹੋ? ਹੁਣ ਤੁਸੀਂ ਬਹੁਤੇ ਸਿਆਣੇ ਆ ਗਏ। ਔਰ ਕਦੋਂ ਤੋਂ ਇਹ ਝੂਲਦੇ ਆਏ ਆ? ਕਿੰਨੇ ਦੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਕਿੰਨੇ ਆ ਮਾਨੋ ਚਾਹਲ ਵਰਗੇ ਸਿੰਘ, ਹੋਰ ਕਿੰਨੇ ਯੋਧੇ, ਗੁਰਦੇਵ ਸਿੰਘ ਸਮਾਨ ਵਾਲਾ, ਗੁਰਦੇਵ ਸਿੰਘ ਕੌਂਕੀ, ਉਹਨਾਂ ਨੂੰ ਤੇ ਉਹਨਾਂ ਦੀ ਤਾਂ ਮੱਤ ਨੇ ਕੰਮ ਨਹੀਂ ਕੀਤਾ। ਤੁਹਾ- ਤੁਹਾਨੂੰ ਤੁਸੀਂ ਬਹੁਤੇ ਸਿਆਣੇ ਜੰਮ ਕੇ ਹੁਣ ਕਿੰਨਾ ਮੌਜੂਦਾ ਸੰਘਰਸ਼ ਚੱਲਿਆ, ਕਿੰਨੇ ਨੌਜਵਾਨ, ਕਿੰਨੇ ਖਾੜਕੂ, ਕਿੰਨੇ ਬੜੇ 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 ਲੈਵਲ ਦੇ ਸਿੰਘ ਵਿਚਰਨੇ ਵਾਲੇ ਸਿੰਘ ਵਿਚਰ ਗਏ, ਉਹਨਾਂ ਨੂੰ ਉਹਨਾਂ ਤੇ ਕੋਈ ਫਿਕਰ ਨਹੀਂ ਸੀ। ਤੁਹਾਨੂੰ ਆ ਬਹੁਤਾ ਹੀ ਫਿਕਰ ਪੈ ਗਿਆ ਵੀ ਕੇਸਰੀ ਨਿਸ਼ਾਨ ਸਾਹਿਬ ਤੇ ਇਹ ਸਿੱਧਾ ਅਟੈਕ ਆ, ਇਹਦਾ ਸਾਰਿਆਂ ਨੂੰ ਵਿਚਾਰ ਕਰਨੀ ਚਾਹੀਦੀ ਹੈ, ਇਹ ਬੰਦ ਕਰਨਾ ਚਾਹੀਦਾ। ਖਾਲਸੇ ਦੇ ਚਾਰ ਰੰਗ ਆ, ਕੇਸਰੀ, ਸਫੈਦ, ਨੀਲਾ ਤੇ ਕਾਲਾ। ਦੁਨੀਆ ਵਿੱਚ ਜਿੰਨਾ ਵੀ ਅੰਮ੍ਰਿਤ ਸੰਚਾਰ ਪੰਜ ਪਿਆਰੇ ਕਰਦੇ ਆ, ਉਹ ਚਾਰ ਰੰਗਾਂ ਵਿੱਚ ਦੱਸਦੇ ਆ। ਦਰਬਾਰ ਸਾਹਿਬ ਦੇ ਵਿੱਚ ਇਹਨਾਂ ਚਾਰ ਰੰਗਾਂ ਤੇ ਪ੍ਰਚਾਰ ਕੀਤਾ ਜਾਂਦਾ। ਜਿਹੜਾ ਨਵਾਂ ਸ਼ੋਸ਼ਾ ਛੱਡਿਆ ਤੇ ਬੰਦ ਕਰੋ, ਅਸੀਂ ਇਹਦਾ ਵਿਰੋਧ ਕਰਦੇ ਆ। ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ, ਗੁਰਦੁਆਰਾ ਸਾਹਿਬ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ ਨੂੰ ਤਾਂ ਵਾਈਸ ਪ੍ਰਧਾਨ ਭਾਈ ਗੁਰਬਖਸ਼ ਸਿੰਘ ਨੂੰ ਬੇਨਤੀ ਕਰਦੇ ਆ, ਇਹ ਤੇ ਗੌਰ ਕਰਕੇ ਇਹ ਕੰਮ ਨੂੰ ਬੰਦ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।